ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਕੌਣ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ? 22 ਚ ਪਤਾ ਨਹੀਂ ਲੱਗਿਆ Who I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
22 ਚ ਨਹੀਂ ਪਤਾ ਲੱਗਿਆ? 24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who are you ਤੂੰ ਕਹਿਣ ਦੀ ਆਦਤ, Who are you?
ਸਦਨ, ਬਾਜਵਾ ਜੀ ਬੈਠੋ।
ਇਹ ਤਾਂ ਚੱਲੀ ਜਾਂਦਾ ਜਿੱਥੇ ਤੁਹਾਡੀਆਂ ਗੱਲਾਂ ਚੱਲਦੀਆਂ ਨੇ।
ਮੈਂ ਸਾਰੇ ਮਾਨਯੋਗ Member ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
Who are you? ਕਦੇ ਕਹਿੰਦੇ ਮਟੀਰੀਅਲ ਹੈ, ਕਦੇ ਕਹਿੰਦੇ Who are.
ਚਲੋ ਜੀ, ਤੁਸੀਂ ਬੈਠੋ ਜੀ, ਕਿਸੇ ਨੇ ਨਹੀਂ ਕਹਿਣਾ ਕੁਝ।
ਤੂੰ ਕੌਣ ਹੈ ਯਾਰ?
ਹਰੇਕ ਨੂੰ ਕਹਿੰਦੇ ਤੂੰ ਕੌਣ ਹੈ।
ਇੱਧਰ ਝਾਕੋ ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਤੁਹਾਡਾ ਗੱਲਾਂ ਕਹਿੰਦੇ ਤੂੰ ਕੌਣ ਹੈ, ਤੂੰ ਕੌਣ ਹੈ, who are you?
ਮੇਰੀ ਗੱਲ ਸੁਣੋ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ ਯਾਰ।
ਹਰੇਕ ਨੂੰ who are you,
ਅਸੀਂ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ।
ਹਰੇਕ ਨੂੰ who are you, ਤੂੰ ਕੌਣ ਹੈ? ਤੁਸੀਂ ਹੋ ਆਗੇ ਇਕੱਲੇ ਬਸ ਇੱਥੇ
ਖਲੋ ਵੀ ਜਾ ਯਾਰ।
ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਹਾਂ, ਥੱਲੇ ਤੁਸੀਂ ਨਹੀਂ ਤੁਹਾਨੂੰ ਬੁਲਾ ਰਿਹਾ ਜੀ, ਤੁਸੀਂ ਜਾਣ ਬੁੱਝ ਕੇ sukhpal singh khaira ਦਾ ਨਾਮ ਬਾਹਰ ਕੱਢਿਆ ਜੀ।
ਵਿੱਚ ਬੋਲਦੇ ਆ, ਹਰ ਬੁਲਾਰੇ ਤੋਂ ਪਹਿਲਾਂ ਬੋਲਦੇ ਆ, ਹਰ ਬੁਲਾਰੇ ਤੋਂ ਬਾਅਦ ਚ ਬੋਲਦੇ ਆ। ਕਿੰਨੀ ਕੁ ਵਾਰ ਸੁਣੋਗੇ?
ਇੱਕ ਇੱਕ ਨੰਬਰ ਤੇ ਸੁਖਪਾਲ ਸਿੰਘ ਖਹਿਰਾ।
ਬੈਠੋ ਜੀ, ਬੈਠੋ, ਬੈਠੋ।
ਇਹ ਦੀਵਾ ਬੁਝਣ ਵੇਲੇ ਫੜਕਦਾ ਹੁੰਦਾ ਹੈਗਾ, ਫੜ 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 ਜ਼ਿਆਦਾ ਕਰਦਾ ਹੁੰਦਾ। ਬੁਝਣ ਲੱਗਿਆ ਦੀਵਾ ਇਹਨਾਂ ਦਾ। ਹੁਣ ਗੱਲ ਨਹੀਂ ਬਾਤ ਨਹੀਂ, ਬੋਲਣ ਨਹੀਂ ਦਿੰਦੇ ਕਿਸੇ ਨੂੰ।
ਮੇਰੇ ਕੋਲੇ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸੀਐਮ ਸਾਹਿਬ, ਮੇਰੇ ਕੋਲੇ ਤੁਹਾਡੀ ਦਿੱਤੀ ਹੋਈ ਲਿਸਟ ਹੈ ਬਿਲਕੁਲ। ਇਹਦੇ ਵਿੱਚ ਸਭ ਤੋਂ ਪਹਿਲਾਂ sukhpal singh khaira ਦਾ ਨਾਮ ਹੈ, ਮੈਂ ਦੱਸਦਾ, ਫਿਰ ਪ੍ਰਗਟ ਸਿੰਘ ਦਾ ਨਾਮ ਹੈ, ਫਿਰ ਬੀਬੀ ਸੁਖਵਿੰਦਰ ਅਰੁਣਾ ਚੌਧਰੀ ਜੀ ਦਾ ਨਾਮ ਵੀ ਹੈ, ਸੁਖਵਿੰਦਰ ਸਿੰਘ ਕੋਟਲੀ ਜੀ ਦਾ ਨਾਮ ਵੀ ਹੈ। ਤੁਹਾਨੂੰ ਮਿੰਟ ਮਿਲੇ ਸੀ 16, ਬੋਲੇ ਹੈ ਕਾਂਗਰਸ ਪਾਰਟੀ ਦੇ ਮੈਂਬਰ 28 ਮਿੰਟ। ਠੀਕ ਹੈ ਜੀ, ਗੱਲ ਇਹ ਹੈ ਤੁਸੀਂ ਆਪਣੇ ਆਪਣੇ ਸਮੇਂ 'ਚ ਰਿਹਾ ਕਰੋ, ਸਾਰਿਆਂ ਨੂੰ ਮਿਲਣਗੇ। ਇਹ ਤੁਸੀਂ ਡਿਕਟੇਟ ਨਹੀਂ ਕਰੋਗੇ ਚੇਅਰ ਨੂੰ, ਪਲੀਜ਼। ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਜੀ।
ਜਿੱਥੇ ਗੱਲ ਗਰੀਬਾਂ ਦੇ ਰੋਜ਼ਗਾਰ ਬਚਾਉਣ ਦੀ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਉਹਨੂੰ ਬਚਾਉਣ ਦੀ ਗੱਲ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚ ਜਿਹੜੀਆਂ ਬੁਰਕੀਆਂ ਖੋਹ ਰਹੀ ਹੈ ਸੈਂਟਰ ਸਰਕਾਰ, ਉਹਦੀ ਚੱਲਣੀ ਚਾਹੀਦੀ ਹੈ, ਉੱਥੇ ਗੱਲ who are you, ਤੂੰ ਕੌਣ ਹੈ, ਮੈਂ ਕੌਣ ਆ, ਉਹ ਗੱਲ ਇਸ ਲੈਵਲ ਤੇ ਆ ਗਈ। ਇਹ ਅਸਲ 'ਚ ਕੀ ਹੁੰਦਾ ਹੈ, 52 ਪੱਤੇ ਹੀ ਹੁੰਦੇ ਆ ਤਾਸ਼ ਦੇ। ਉਹ ਫਿਰ ਜਦੋਂ ਸਾਰੇ ਪਤਾ ਲੱਗ ਜਾਂਦਾ, ਜਦੋਂ ਅੱਧਿਆਂ ਤੋਂ ਬਾਅਦ ਥੱਲੇ ਆ ਜਾਂਦੇ ਨੇ, ਬੰਦੇ ਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਕਿਹਦੇ ਕੋਲ ਕਿਹੜੇ ਕਿਹੜੇ ਰਹਿ ਗਏ। ਹੁਣ ਪੱਤੇ ਸਾਰੇ ਇਹਨਾਂ ਕੋਲ ਸਾਰੇ ਦੇਸ਼ ਚੋਂ ਖਿੰਡੇ ਪਏ ਨੇ ਤੇ ਪੱਤੇ ਹੁਣ ਹੈ ਨਹੀਂ ਇਹਨਾਂ ਕੋਲ ਕੋਈ। ਇਹ ਤਾਂ ਬਸ ਹੁਣ ਆਹੀ ਰੌਲਾ ਰੂਲਾ ਪਾ ਲਓ, ਉਹਦੇ ਨਾਲ ਟੀਵੀ ਟੂਵੀ ਤੇ ਆ ਜਾਵਾਂਗੇ, ਕੋਈ ਡੱਬੀ ਡੁੱਬੀ ਜੀ ਲੱਗ ਜੂਗੀ ਕਦੀ, ਉਹ ਬਾਹਰ ਜਾ ਕੇ ਉਹ ਲੱਗ ਗਿਆ ਹੋਣਾ ਬੋਲਣ, ਹਨਾ, ਉਹ ਤੁਹਾਨੂੰ ਕੁਝ ਕਹੀ ਜਾਂਦਾ ਡਾਕੂ ਪਤਾ ਨਹੀਂ ਕੀ ਕੀ। ਇਹ ਇਹਨਾਂ ਦੇ ਕਿਰਦਾਰ ਨੇ, ਇਹੀ ਇਹਨਾਂ ਦੇ। ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਣਾ। ਮੈਂ ਕਰਨਾ ਤਾਂ ਮੈਂ ਇੱਥੋਂ ਚਾਹੁੰਦਾ ਸੀਗਾ, ਪਰ ਆਪਾਂ ਕਿਉਂਕਿ ਦਲਿਤਾਂ ਦਾ ਬਿੱਲ ਹੈ, ਇਹਨਾਂ ਦੀ ਦਲਿਤਾਂ ਪ੍ਰਤੀ ਸੋਚ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਐਸੇ ਬੰਦੇ ਨੇ ਹੀ, ਜਿਹੜਾ ਮੈਨੂੰ who are you ਕਹਿੰਦਾ ਨਾ, ਇਸੇ ਬੰਦੇ ਨੇ ਕਿਹਾ ਸੀਗਾ ਚਰਨਜੀਤ ਚੰਨੀ ਬਾਰੇ, ਜੇ ਤੁਸੀਂ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਟੱਟੂ ਤੇ ਖੱਚਰ ਭਜਾਓਗੇ ਤਾਂ ਆਹੀ ਹਾਲ ਹੋਣਾ ਸੀ ਕਾਂਗਰਸ ਦਾ। ਪਹਿਲਾ ਕਮੈਂਟ ਹੈ ਇਹ, ਪਹਿਲਾ ਕਮੈਂਟ ਹੈ। ਦੂਜਾ ਕਮੈਂਟ ਸੁਨੀਲ ਜਾਖੜ ਦਾ। ਸੁਨੀਲ ਜਾਖੜ ਕਹਿੰਦਾ ਜੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਤਾਂ ਆਹੀ ਹਾਲ ਹੋਊਗਾ।
ਤੀਜਾ ਕਮੈਂਟ ਤਰਨ ਤਾਰਨ ਦੀ ਇਲੈਕਸ਼ਨ 'ਚ ਰਾਜਾ ਵੜਿੰਗ ਦਾ ਕਿ ਦੇਖ ਲਓ, ਅਸੀਂ ਤਾਂ ਪੱਠੇ ਵੱਢਣ ਵਾਲੇ ਨੂੰ, ਅਸੀਂ ਤਾਂ ਪਤਾ ਨਹੀਂ ਕੀ ਕੀ ਹੋਰ ਉਹਨਾਂ ਨੇ ਬੋਲਿਆ, ਮੈਂ ਬੋਲਣਾ ਨਹੀਂ ਚਾਹੁੰਦਾ। ਉਹਦਾ ਕਿੰਨਾ ਵਿਰੋਧ ਹੋਇਆ ਜੀ। ਇਹ ਇਹਨਾਂ ਦਾ ਦਲਿਤ ਵਿਰੋਧੀ ਚਿਹਰਾ ਜਿਹੜਾ ਅੱਜ ਵੀ ਸਾਹਮਣੇ ਆ ਰਿਹਾ ਹੈ। ਇਹ ਆਪਦੀਆਂ ਚੌਧਰਾਂ ਦੇ ਪਿੱਛੇ ਪਏ ਹੋਏ ਨੇ। ਇਹ ਜਾਣ ਬੁੱਝ ਕੇ ਸੁਖਪਾਲ ਖਹਿਰਾ ਨੂੰ ਸ਼ਰਤ ਲਾ ਲਓ, ਜੇ ਕੋਈ ਦਿਲ ਚੈੱਕ ਕਰਨ ਮਸ਼ੀਨ ਹੋਵੇ ਨਾ, ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ, ਉਹ 'ਚ ਸੁਖਪਾਲ ਖਹਿਰਾ ਹੈ ਹੀ ਨਹੀਂ। ਇਹ ਆਪ ਹੀ ਨਹੀਂ ਚਾਹੁੰਦਾ ਬੋਲੇ, ਪਰ ਉਹਦੇ ਸਾਹਮਣੇ ਥੋੜਾ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ, ਦੇਖਿਆ ਮੈਂ ਤੇਰੇ ਨਾਲ ਖੜਾ ਸੀ। ਇਹ ਤਾਂ ਰੋਜ਼ ਤਾਂ ਆਪਸ 'ਚ ਇੱਕ ਦੂਜੇ ਨੂੰ ਐ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ, ਐ ਆ ਜਾਣ ਜੇ। ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਹੈ। ਜੇ ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ, ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ, ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ। ਕੋਈ ਇਹਨਾਂ ਨੇ ਨੁਕਸ ਹੀ ਕੱਢੇ ਨੇ ਅੱਜ ਵੀ। ਹਾਲਾਂਕਿ ਨਰੇਗਾ ਜਿਹੜੀ ਹੈ, ਅਸੀਂ ਉਹਦੇ ਹੱਕ 'ਚ ਬੋਲਣ ਆਏ ਆ, ਨਰੇਗਾ ਦੇ ਹੱਕ 'ਚ ਬੋਲਣ ਆਏ ਆ। ਤੇ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ? ਫਿਰ ਕਰਨਾਟਕਾ, ਹਿਮਾਚਲ ਤੇ ਤੇਲੰਗਾਨਾ 'ਚ ਕਰਾ ਲਓ। ਕਰਨਾਟਕਾ, ਹਿਮਾਚਲ, ਤੁਸੀਂ ਕਿਹਾ ਇਹਦਾ ਫਾਇਦਾ ਕੀ ਹੋਇਆ? ਨਹੀਂ ਨਹੀਂ, ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਕੀ ਫਾਇਦਾ ਹੋਇਆ? ਇਹ ਆ ਨਹੀਂ ਹੋਇਆ, ਇਹ ਤਾਂ ਫਾਇਦਾ ਕੀ ਹੋਇਆ? ਠੀਕ ਹੈ ਜੀ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਕਹਿੰਦੇ ਆ ਕਿ ਆਹ ਰੈਜ਼ੋਲੂਸ਼ਨ ਦਾ ਕੀ ਫਾਇਦਾ ਹੋਣਾ ਜੀ? ਫਿਰ ਐ ਕਰੋ। ਅੱਛਾ, ਫਿਰ ਇਹ ਕਹਿੰਦੇ ਆ ਦਿੱਲੀ ਚਲੋ ਜੀ, ਆ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ। ਅਸੀਂ ਤਾਂ, ਸਾਡਾ ਤਾਂ ਦਿੱਲੀ 350 ਕਿਲੋਮੀਟਰ ਇੱਥੋਂ, ਸਾਨੂੰ ਤਾਂ ਜਾਣ ਨੂੰ ਟਾਈਮ ਲੱਗ ਜੂ। 11ਵਾਂ ਘਰ ਹੈ ਸੋਨੀਆ ਗਾਂਧੀ ਦਾ ਮੋਦੀ ਦੇ ਘਰ ਤੋਂ, ਤੇ 8ਵਾਂ ਘਰ ਰਾਹੁਲ ਗਾਂਧੀ ਦਾ, ਉਹਨਾਂ ਨੂੰ ਭੇਜ ਲਓ ਪਹਿਲਾਂ ਦਿੱਲੀ, ਉਹਨਾਂ ਦੇ ਘਰ ਮੂਹਰੇ, ਉਹਨਾਂ ਨੂੰ ਘਰ ਮੂਹਰੇ ਭੇਜ ਲਓ, ਉਹ ਤੋਂ ਬਾਅਦ ਆ ਜਾਂਗੇ। ਉਹ ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ ਉਹਨਾਂ ਨਾਲ। ਹਾਂ, ਕਿਰਪਾ ਕਰਕੇ ਇਹ CWC ਦੀ ਮੀਟਿੰਗ ਹੋ ਗਈ, ਹੁਣ ਉਹਦੀ ਹੋ ਗਈ, ਇਹਦੀ ਹੋ ਗਈ, ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ। ਇਹ ਜੀ ਦੇਖੋ, ਮੈਂ ਐਸੇ ਹਾਊਸ 'ਚ ਕਿਹਾ ਸੀ, ਉਦੋਂ ਵੀ ਬੀਜੇਪੀ ਦੇ ਖਿਲਾਫ ਬੋਲ ਰਹੇ ਸੀ ਕਿ ਆਪਸ 'ਚ ਨਾ ਲੜੋ, ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ, ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ, ਆਪਣੀ ਆਪਣੀ ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ। ਉਹਨੂੰ ਬਾਅਦ ਚ ਹੁਣ SIR ਦਾ ਨਾਂ ਦੇ ਲਓ। ਹੁਣ ਮੈਂ ਉਦੋਂ ਕਿਹਾ ਨਹੀਂ ਗੌਲੀ ਗੱਲ। ਹੁਣ ਜਦੋਂ ਹਰਿਆਣਾ ਵੀ ਗਿਆ, ਬਿਹਾਰ ਵੀ ਗਿਆ, ਬੰਬੇ, ਮਹਾਰਾਸ਼ਟਰ ਵੀ ਗਿਆ, ਹੁਣ ਕਹਿੰਦੇ ਹਾਂ ਇਹ ਤਾਂ ਵੋਟ ਚੋਰੀ ਹੋਤਾ ਹੈ, ਇਹ ਤਾਂ ਵੋਟ ਚੋਰੀ। ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ। ਹੁਣ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ, ਆਹ ਬੰਦਾ 200 ਵਾਰ ਵੋਟ ਪਾ ਗਿਆ, ਆਹ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ, ਆਹ ਫਲਾਨੇ ਥਾਵੇਂ ਇੰਨੀਆਂ ਵੋਟਾਂ ਪਾ ਗਿਆ। ਹੁਣ ਕੀ ਫਾਇਦਾ ਹੋਇਆ? ਸੱਪ ਦੀ ਲੀਹ ਕੁੱਟਣ ਦਾ ਕੀ ਫਾਇਦਾ? ਸੱਪ ਤਾਂ ਲੰਘ ਗਿਆ ਜੀ।